ਅਸੀਂ ਅਰਦਾਸ ਕਰੀਏ। Menu Mangna Sakhade Mere Maalka, ਤੈਥੋਂ ਹੀ ਮੈਂ ਕੀ ਮੰਗਣਾ। Menu Mangna Sakhade Mere Maalka, ਤੈਥੋਂ ਹੀ ਮੈਂ ਕੀ ਮੰਗਣਾ।
ਮੈਨੂੰ ਮੰਗਣਾ ਸਿਖਾ ਦੇ ਮੇਰੇ ਮਾਲਕਾ, ਤੈਥੋਂ ਹੀ ਮੈਂ ਕੀ ਮੰਗਣਾ।
Menu Mangna Sakhade Mere Maalka, ਸਿਖਾ ਦੇ ਮੇਰੇ ਮਾਲਕਾ, ਤੈਥੋਂ ਹੀ ਮੈਂ ਕੀ ਮੰਗਣਾ। Menu Mangna Sakhade Mere Maalka, ਤੈਥੋਂ ਹੀ ਮੈਂ ਕੀ ਮੰਗਣਾ। ਪਿਆਰੇ ਜੀ, ਤੈਥੋਂ ਹੀ ਮੈਂ ਕੀ ਮੰਗਣਾ। ਪਿਆਰੇ ਜੀ, ਤੈਥੋਂ ਹੀ ਮੈਂ ਕੀ ਮੰਗਣਾ। Menu Mangna Sakhade Mere Maalka, Menu Mangna Sakhade Mere Maalka.
Menu ਮੰਗਣਾ ਸਿਖਾ ਦੇ ਮੇਰੇ ਮਾਲਕਾ, ਮੈਨੂੰ ਮੰਗਣਾ ਸਿਖਾ ਦੇ ਮੇਰੇ ਮਾਲਕਾ।
ਮੈਨੂੰ ਮੰਗਣਾ ਸਿਖਾ ਦੇ ਮੇਰੇ ਮਾਲਕਾ, ਮੈਨੂੰ ਮੰਗਣਾ ਸਿਖਾ ਦੇ ਮੇਰੇ ਮਾਲਕਾ।
ਮੈਨੂੰ ਮੰਗਣਾ ਸਿਖਾ ਦੇ ਮੇਰੇ ਮਾਲਕਾ, ਤੈਥੋਂ ਹੀ ਮੈਂ ਕੀ ਮੰਗਣਾ। ਮੈਨੂੰ ਮੰਗਣਾ ਸਿਖਾ ਦੇ ਮੇਰੇ ਮਾਲਕਾ, ਤੈਥੋਂ ਹੀ ਮੈਂ ਕੀ ਮੰਗਣਾ।
ਮੰਗਣਾ ਸਿਖਾ ਦੇ ਮੇਰੇ ਮਾਲਕਾ, ਤੈਥੋਂ ਹੀ ਮੈਂ ਕੀ ਮੰਗਣਾ। ਮੈਨੂੰ ਮੰਗਣਾ ਸਿਖਾ ਦੇ ਮੇਰੇ ਮਾਲਕਾ, ਤੈਥੋਂ ਹੀ ਮੈਂ ਕੀ ਮੰਗਣਾ।
ਅਸੀਂ ਭਿਖਾਰੀ ਹਾਂ, ਗੁਰੂ ਦਾਤਾ ਹੈ। ਦਾਤੇ ਤੋਂ ਮੰਗਣ ਦੀ ਜਾਂਚ ਹੋਣੀ ਚਾਹੀਦੀ ਹੈ। ਜਿਵੇਂ ਕੋਈ ਮੰਗਤਾ ਹੁੰਦਾ, ਮੰਗਤਾ ਜੇ ਘਰ ਮੂਹਰੇ ਇੱਕ ਹਾਕ ਮਾਰ ਕੇ ਚਲਿਆ ਜਾਵੇ, ਕੋਈ ਆਟਾ ਨਹੀਂ ਪਾਉਂਦਾ ਛੇਤੀ। ਜਿਹੜੇ ਮੰਗਤਿਆਂ ਨੂੰ ਪਤਾ ਹੁੰਦਾ ਹੈ ਬਈ ਇਹ ਤਾਂ ਕੁਛ ਜਿੱਦ ਫੜਨੀ ਪਵੇਗੀ, ਕੁਛ ਨਾ ਕੁਛ ਆਪਦੇ ਬੰਨਿਓ ਉਪਰਾਲਾ ਕਰਨਾ ਪਵੇਗਾ ਵੀ ਰੌਲਾ ਉਹਦੇ ਕੰਨਾਂ 'ਚ ਪਾਉਣਾ ਆਪਾਂ ਨੇ। ਜਿਹੜਾ ਦਾਤਾ ਹੈ ਅੰਦਰ ਘਰ ਦੇ ਵਿੱਚ ਵੜਿਆ ਬੈਠਾ ਹੈ, ਉਹ ਦੁਬਾਰਾ ਦੁਬਾਰਾ ਰੌਲਾ ਪਾਉਂਦਾ ਵੀ ਇਸ ਤਰ੍ਹਾਂ ਕਰੋ ਵੀ ਆਹ ਜਿਹੜੀ ਹੋਕਾ ਦਿੰਦਾ, ਉਸ ਹੋਕੇ ਨੂੰ ਸੁਣ ਕੇ ਜਿਹੜੇ ਅੰਦਰ ਕੋਈ ਮਾਲਕ ਹੈ ਉਸ ਮੰਗਤੇ ਨੂੰ ਭਾਵੇਂ ਬਾਟੀ ਭਰ ਕੇ ਆਟੇ ਦੀ ਪਾਵੇ, ਕੁਛ ਵੀ ਪਾਵੇ, ਉਹ ਆਪਣੀ ਝੋਲੀ 'ਚ ਪਵਾ ਕੇ ਜਾਂਦਾ ਹੈ। ਅਸੀਂ ਵੀ ਗੁਰੂ ਨਾਨਕ ਦੇ ਘਰ ਤੇ ਆਉਂਦੇ ਹਾਂ, ਗੁਰੂ ਨਾਨਕ ਦੇ ਦਰ ਤੇ ਸਾਨੂੰ ਇਹ ਦਾਤ ਮੰਗਣੀ ਆਉਣੀ ਚਾਹੀਦੀ ਹੈ। ਮਹਾਂਪੁਰਸ਼ਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਭਾਈ ਮੈਂ ਸਰੀਰ ਸੰਬੰਧੀ ਕੋਈ ਵਸਤੂ ਨਹੀਂ ਕਦੇ ਮੰਗੀ। ਤਦੇ ਉਹਨਾਂ ਦਾ ਨਾਮ ਬਰਕਤ ਹੈ। ਬਰਕਤ ਦਾ ਭਾਵ ਵੀ ਪਰਮਾਤਮਾ ਦੇ ਨਾਮ ਦਾ ਰੰਗ ਚੜ੍ਹਿਆ ਹੋਇਆ। ਉਹਨਾਂ ਨੇ ਉਸ ਚੀਜ਼ ਦੇ ਵਿੱਚ ਨਾ ਮਕਾਨ ਬਣਾਏ।